ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Abhishek Jalota, ਤੁਸੀਂ ਦੇਖ ਰਹੇ ਹੋ SMZ News। ਦੱਸ ਦਈਏ ਕਿ ਤੁਹਾਨੂੰ ਇੰਪਰੂਵਮੈਂਟ ਟਰੱਸਟ ਵੱਲੋਂ ਇੱਕ ਜ਼ਮੀਨ ਦਾ ਸੌਦਾ ਕੀਤਾ ਗਿਆ ਸੀ ਈ ਆਕਸ਼ਨ ਦੇ ਰਾਹੀਂ, ਜੋ 350 ਕਰੋੜ ਦੀ ਸੀ, ਉਹਨੂੰ 96 ਕਰੋੜ ਦੇ ਕਰੀਬ ਵੇਚ ਦਿੱਤਾ ਗਿਆ। ਉਹਨੂੰ ਲੈ ਕੇ Ludhiana BJP protest ਕਰਦੀ ਪਈ ਆ। BJP ਵੱਲੋਂ ਕਹਿਣਾ ਵਾ ਕਿ ਇਹ ਘੋਟਾਲਾ ਵਾ, ਇੱਕ ਸਕੈਮ ਕੀਤਾ ਗਿਆ ਵਾ। ਪਰ ਜਿਹੜੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਆ, ਉਹਨਾਂ ਨੇ ਕਿਹਾ ਅਸੀਂ ਈ ਆਕਸ਼ਨ ਕਰਾਈ ਹੈ, ਜਿਹਦੇ ਵਿੱਚ ਚਾਰ ਪਾਰਟੀਆਂ ਨੇ ਹਿੱਸਾ ਲਿਆ ਸੀਗਾ। ਚਾਰੋਂ ਪਾਰਟੀਆਂ ਦੀ ਆਕਸ਼ਨ ਤੋਂ ਬਾਅਦ ਜਿਹਦੀ ਵੱਧ ਬੋਲੀ ਸੀ, ਉਹਨੂੰ ਅਸੀਂ ਸੇਲ ਕਰ ਦਿੱਤੀ। ਪਰ ਅੱਜ ਤਾਲੇ ਲਾਉਣ ਦੀ ਨੌਬਤ ਆ ਗਈ ਕਿ BJP ਵੱਲੋਂ ਇੱਥੇ ਤਾਲੇ ਲਾਉਣ ਦਾ ਹੁਕਮ ਕਿਹਾ ਸੀਗਾ ਕਿ ਅਸੀਂ ਇੰਪਰੂਵਮੈਂਟ ਟਰੱਸਟ ਦੇ ਗੇਟ ਨੂੰ ਤਾਲੇ ਲਗਾਵਾਂਗੇ। ਅਸੀਂ ਇੰਪਰੂਵਮੈਂਟ ਜਿਹੜੇ ਇੱਥੇ ਦੇ BJP ਦੇ ਨੁਮਾਇੰਦੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਪੰਜਾਬ ਸਰਕਾਰ ਮੁਰਦਾਬਾਦ!
ਅਗਰ ਪੰਜਾਬ ਸਰਕਾਰ ਉੱਤੇ ਕੋਈ ਬੰਦਾ ਐਕਸ਼ਨ ਤਾਂ ਆਪਾਂ ਕੇਂਦਰ ਸਰਕਾਰ ਤੋਂ ਸੀਬੀਆਈ ਇਨਕੁਆਇਰੀ। ਅੱਜ ਦਾ ਅਸੀਂ ਪ੍ਰੋਗਰਾਮ, ਤੁਹਾਡਾ ਧੰਨਵਾਦ, ਇੱਥੇ ਸਮਾਪਤ।
ਜਿਹੜੇ ਪ੍ਰਦੇਸ਼ ਦੇ ਲੋਕ ਨੇ, ਉਹ ਉਹਨਾਂ ਦੇ ਆਫਿਸਰ ਰਹਿਣਗੇ। ਜਿੰਨੀਆਂ ਮੇਰੀਆਂ ਭੈਣਾਂ ਜੀ ਆਈਆਂ, ਉਹ ਸਾਰੀਆਂ ਬੈਨਰ ਤੋਂ ਅੱਗੇ ਆ ਜਾਣਗੀਆਂ। ਸਾਰੀਆਂ ਲੇਡੀਜ਼ ਨੂੰ ਨਿਵੇਦਨ ਹੈ ਕਿ ਉਹ ਸਾਰੇ ਅੱਗੇ ਆ ਜਾਓ। ਅੱਗੇ ਅੱਗੇ ਆ ਜਾਓ, ਸਾਰੇ ਲੇਡੀਜ਼ ਅੱਗੇ ਆ ਜਾਓ।
ਭਾਰਤੀ ਜਨਤਾ ਪਾਰਟੀ,
ਲੇਡੀਜ਼ ਸਾਰੇ।
ਮੁਰਦਾਬਾਦ, ਮੁਰਦਾਬਾਦ!
ਆਸ਼ੂ ਸੁਬਰਾਮਨੀਅਮ ਦੋਨੋਂ ਚੋਰ। ਟਰਸਟ ਬੰਦ ਕਰੋ। ਘੁਟਾਲਿਆਂ ਦਾ ਅੱਡਾ ਬਣ ਚੁੱਕਾ ਟਰਸਟ ਬੰਦ ਕਰੋ। ਘੁਟਾਲਿਆਂ ਦਾ ਅੱਡਾ ਬਣ ਚੁੱਕਾ ਟਰਸਟ ਬੰਦ ਕਰੋ।
ਪ੍ਰੋਟੈਸਟ ਅੱਜ?
ਅੱਜ ਦੇਖੋ, ਜਿਹੜਾ ਲੁਧਿਆਣੇ ਦੇ ਵਿੱਚ ਇੰਪਰੂਵਮੈਂਟ ਟਰੱਸਟ ਦੇ ਥਰੂ ਮੰਤਰੀ ਨੇ ਮਿਲ ਕੇ ਔਰ ਚੇਅਰਮੈਨ ਨੇ ਮਿਲ ਕੇ ਘੱਟੋ ਘੱਟ 300 ਕਰੋੜ ਦਾ ਘਪਲਾ ਕੀਤਾ ਹੈ। ਔਰ ਅਸੀਂ ਜਿੰਨੀ ਦੇਰ ਉਹ ਜਿਹੜੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਜਿਨ੍ਹਾਂ ਨੇ ਘਪਲਾ ਕੀਤਾ ਹੈ, ਜਿਹੜੇ ਅਫਸਰ ਨੇ ਜਾਂ ਮੰਤਰੀ ਨੇ ਜਾਂ ਕੋਈ ਵੀ ਲੋਕ ਨੇ, ਜਿੰਨੀ ਦੇਰ ਅਸੀਂ ਨੰਗੇ ਨਹੀਂ ਕਰਾਂਗੇ, ਭਾਰਤੀ ਜਨਤਾ ਪਾਰਟੀ ਬਿਲਕੁਲ ਚੁੱਪ ਕਰ ਨਹੀਂ ਬੈਠੇਗੀ ਔਰ ਉਹਨਾਂ ਦੀ ਸੀਬੀਆਈ ਇਨਕੁਆਇਰੀ ਕਰਾਂਗੇ ਔਰ ਇੱਕ ਇੱਕ ਬੰਦੇ ਨੂੰ ਅੰਦਰ ਕੀਤਾ ਜਾਏਗਾ।
ਉਹਨਾਂ ਨੂੰ ਚੰਡੀਗੜ੍ਹੋਂ ਤਲਬ ਕੀਤਾ ਗਿਆ ਵਾ ਉਹਨਾਂ ਦੇ ਹਾਈ ਕਮਾਂਡ ਵੱਲੋਂ, ਤੇ ਉਹਦੇ ਤੇ ਕੀ ਕਹਿਣਾ ਵਾ?
ਕਿਹਨੂੰ ਕੀਤਾ ਗਿਆ?
ਚੇਅਰਮੈਨ ਸਾਹਿਬ ਨੂੰ।
ਚੇਅਰਮੈਨ ਸਾਹਿਬ ਅੱਜ ਦੇਖੋ ਤੁਹਾਡੇ ਸਾਹਮਣੇ ਭੱਜ ਗਏ ਨੇ। ਜੇ ਚੋਰ ਸੀ ਤੇ ਕਿਉਂ ਗਏ? ਅੱਜ ਸਾਨੂੰ ਇੱਥੇ ਆਏ, ਸਾਡੇ ਸਾਹਮਣੇ ਮੁਕਾਬਲਾ ਸਾਡਾ ਕਰਦੇ।
ਤਲਬ ਨਹੀਂ ਕੀਤਾ ਗਿਆ। ਇਹ ਸਿਰਫ ਸਾਨੂੰ ਪਤਾ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਆ ਰਹੇ ਨੇ, ਇਸ ਕਰਕੇ ਉਹ ਭੱਜ ਗਏ ਨੇ। ਔਰ ਇਹ ਚੋਰ ਸੀ, ਚੋਰ ਹਮੇਸ਼ਾ ਭੱਜਦਾ ਨਹੀਂ, ਚੋਰੀ ਕਰਕੇ ਭੱਜਦਾ। ਚੋਰੀ ਕਰਕੇ ਭੱਜੇ ਨੇ, ਅਸੀਂ ਉਹਨਾਂ ਨੂੰ ਪਕੜਾਂਗੇ ਔਰ ਅੰਦਰ ਕਰਾਂਗੇ।
ਤੇ BJP ਦਾ ਅਗਲਾ ਸਟੈਪ ਕੀ ਹੋਊ?
ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਵਾ ਸੰਘਰਸ਼ ਕਰੇਗਾ ਔਰ ਜਿੰਨੀ ਦੇਰ ਤੱਕ ਅੰਦਰ ਨਹੀਂ ਹੁੰਦੇ, ਅਸੀਂ ਚੈਨ ਨਾਲ ਨਹੀਂ ਬੈਠਾਂਗੇ।
ਤੇ ਜਿਹੜੇ ਤੁਹਾਡੇ ਵਰਕਰਾਂ ਨੂੰ ਅੱਜ ਅਰੈਸਟ ਕਰਦੇ ਵੀ?
ਮੇਰੇ ਵਰਕਰ ਨੂੰ ਜਿਹੜਾ ਅਰੈਸਟ ਕਰਨਾ, ਸਾਨੂੰ ਅਰੈਸਟ ਕਰ ਲੈਣ। ਸਾਨੂੰ ਅਰੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਵਰਕਰ ਡਰਨ ਵਾਲਾ ਨਹੀਂ। ਇੱਕ ਇੱਕ ਵਰਕਰ ਇਹਨਾਂ ਦਾ ਦੱਬ ਕੇ ਮੁਕਾਬਲਾ ਕਰੇਗਾ, ਪੁਲਿਸ ਦੀ ਗੁੰਡਾਗਰਦੀ ਦਾ ਉਹਦੇ ਮੁਕਾਬਲਾ ਕਰੇਗਾ ਔਰ ਉਹ ਜਿਹੜਾ ਇੱਥੋਂ ਦੇ ਮੰਤਰੀ ਸਾਡੇ ਨਾਲ ਗੁੰਡਾਗਰਦੀ ਕਰਾ ਰਿਹਾ, ਉਹਨੂੰ ਵੀ ਇਸ ਚੀਜ਼ ਦਾ ਹਰਜਾਨਾ ਭੁਗਤਣਾ ਪਏਗਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਟੈਸਟ ਬਾਰੇ?
ਦੇਖੋ, ਕਰਪਸ਼ਨ ਨੂੰ ਕੋਈ ਵੀ ਆਮ ਨਾਗਰਿਕ ਕਦੇ ਵੀ ਸਹਿਣ ਨਹੀਂ ਕਰਦਾ। ਅੱਜ ਜੋ ਵੀ ਰੋਸ ਪ੍ਰਦਰਸ਼ਨ ਹੋ ਰਿਹਾ ਆ, ਇਹ ਭਾਰਤ ਭੂਸ਼ਣ ਆਸ਼ੂ ਦੀ ਟੀਮ ਦੁਆਰਾ ਜੋ ਕਰਪਸ਼ਨ ਕੀਤੀ ਜਾ ਰਹੀ ਆ, ਉਹਦੇ ਬਰਖਲਾਫ ਹੋ ਰਿਹਾ ਆ। ਸਾਡੀ ਅਰਬਾਂ ਕਰੋੜਾਂ ਰੁਪਏ ਦੀ ਜ਼ਮੀਨ ਜਿਹੜੀ ਕਿ ਸ਼ਹਿਰ ਦੀ ਪਬਲਿਕ ਦੀ ਆ, ਉਹ ਟਰਸਟ ਦੇ ਚੇਅਰਮੈਨ ਬਾਲਾ ਸੁਬਰਾਮਨੀਅਮ ਜੀ ਔਰ ਉਹਨਾਂ ਦੇ ਜਿਹੜੇ ਮੇਨ ਸਰਗਨਾ ਭਾਰਤ ਭੂਸ਼ਣ ਆਸ਼ੂ ਜੀ ਆਪਣੀ ਟੀਮ ਦੇ ਚਹੇਤਿਆਂ ਨੂੰ ਕੌਡੀਆਂ ਦੇ ਭਾਅ ਵੇਚ ਰਹੇ ਨੇ। ਚੇਅਰਮੈਨ ਸਾਹਿਬ ਬੜਾ ਗੱਜ-ਗੱਜ ਕੇ ਆਪਣੇ ਦਫ਼ਤਰ ਦੇ ਵਿੱਚ ਕਹਿ ਰਹੇ ਸੀ ਕਿ ਕੋਈ ਸਾਨੂੰ ਬੰਦਾ ਦਿਓ ਜਿਹੜਾ ਇਸ ਤੋਂ ਵੱਧ ਕੀਮਤ ਦੇ ਸਕੇ। ਟਰਸਟ ਦਾ ਚੇਅਰਮੈਨ ਦੇ ਨਾਲ ਇੱਕ ਟਰਸਟੀ ਨੇ ਜਿਪਸੀ ਜੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਟਰਸਟ ਤੇ ਬਣਾਏ ਨੇ ਮੈਂਬਰ, ਉਹਨਾਂ ਨੇ ਕਿਹਾ ਕਿ 125 ਕਰੋੜ ਦੇ ਵਿੱਚ ਮੈਨੂੰ ਦੇ ਦਿਓ। ਉਸ ਤੋਂ ਬਾਅਦ ਮੈਨੂੰ ਇੰਜ ਲੱਗਦਾ ਕਿ ਚੇਅਰਮੈਨ ਸਾਹਿਬ ਜਿਹੜੇ ਨੇ ਚੁੱਪ ਹੋ ਗਏ, ਉਹਨਾਂ ਨੂੰ ਵੀ ਮੈਨੂੰ ਲੱਗਦਾ ਕੋਈ ਪ੍ਰੋਬਲਮ ਆ ਚੁੱਕੀ ਆ। ਇੱਥੇ ਬਸ ਨਹੀਂ, ਡਿਪਟੀ ਕਮਿਸ਼ਨਰ ਸਾਹਿਬ ਨੇ ਇੱਕ ਡਾਕੂਮੈਂਟ ਜਨਤਕ ਕੀਤਾ ਕਿ ਟਰਸਟ ਦੇ ਚੇਅਰਮੈਨ ਨੇ ਕਦੇ ਵੀ ਉਹਨਾਂ ਦੇ ਪਾਸੋਂ ਇਹਦੀ ਪ੍ਰਾਈਸ ਫਿਕਸ ਕਰਨ ਵਾਸਤੇ ਅਪਰੂਵਲ ਨਹੀਂ ਲਈ, ਬਲਕਿ ਇੱਕ ਬੂਥ ਦੀ ਅਪਰੂਵਲ ਲਈ ਸੀ। ਉਸ ਤੋਂ ਬਾਅਦ ਇੱਕ ਟਰਸਟ ਦਾ ਸਾਨੂੰ ਹੋਰ ਮਤਾ ਮਿਲਿਆ। ਉਸ ਮਤੇ ਦੇ ਵਿੱਚ
BJP ਸਰਕਾਰ ਮੁਰਦਾਬਾਦ, BJP ਸਰਕਾਰ ਮੁਰਦਾਬਾਦ।
ਡਟ ਕੇ ਵਿਰੋਧ, ਜਿੱਥੇ ਜਿੱਥੇ BJP ਜਾਊਗੀ ਉੱਥੇ ਡਟ ਕੇ ਉਹਨਾਂ ਦੇ ਸਾਹਮਣੇ ਖੜਾਂਗੇ।
ਨਰਿੰਦਰ ਮੋਦੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਨਹੀਂ ਤਾਂ ਡੂਬ ਮਰੋ, ਡੂਬ ਮਰੋ, ਡੂਬ ਮਰੋ। ਅੰਬਾਨੀ ਅਡਾਨੀ ਦੇ ਦੱਲੇ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਬਾਨੀ ਅਡਾਨੀ ਦੇ ਦੱਲੇ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਨਹੀਂ, ਜਾਂਚ ਪਹਿਲਾਂ ਵੀ ਮੰਗ ਕੀਤੀ ਗਈ ਹੈ, ਪਰ ਸਮਾਂ ਦਿੱਤਾ ਗਿਆ ਸੀ, ਕਿਹਾ ਸੀ ਵੀ ਡੀਸੀ ਸਾਹਿਬ ਨੂੰ 29, ਪਤਾ ਨਹੀਂ 25 ਬੰਦੇ ਸਮਾਂ ਦਿੱਤਾ ਗਿਆ।
ਉਹਨਾਂ ਦੀ ਭਾਈਬੰਦ ਹੈ, ਉਹ ਦਲਾਲ, ਉਹ ਹਿੱਸੇਦਾਰ, ਉਹ ਸਾਰੇ ਖੜੇ।
ਧਰਨਾ ਲਾਵਾਂਗੇ, ਸੀਬੀਆਈ ਦੀ ਇਨਕੁਆਇਰੀ ਮੰਗਾਂਗੇ।
ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਘੁਟਾਲਿਆਂ ਦੀ ਸਰਕਾਰ ਨੂੰ ਜਲਦ ਸੇ ਜਲਦੀ ਇਹਨਾਂ ਨੂੰ ਰਫਾ ਦਫਾ ਕਰਾ ਜਾਏ।
ਅੱਜ ਇੰਪਰੂਵਮੈਂਟ ਟਰੱਸਟ ਨੂੰ ਤਾਲੇ ਲਾਉਣ ਦਾ ਐਲਾਨ ਸੀਗਾ।
ਬਿਲਕੁਲ ਜੀ, ਬਿਲਕੁਲ, ਅਸੀਂ ਬਿਲਕੁਲ ਲਗਾਣਾ ਹੈ।
ਫਿਰ ਰੋਕਿਆ ਜਾ ਰਿਹਾ।
ਇੰਨਾ ਜ਼ਿਆਦਾ ਹੋ ਰਿਹਾ ਭ੍ਰਸ਼ਟਾਚਾਰ ਕਿ ਪੁੱਛੋ ਮਤ। ਇਸ ਭ੍ਰਸ਼ਟਾਚਾਰ ਨੂੰ ਨਕੇਲ ਨਾ ਪਾਈ ਗਈ ਤਾਂ ਇਹ ਸਾਡਾ ਗਰੀਬ ਜਨਤਾ ਦਾ ਖੂਨ ਪਸੀਨੇ ਦੀ ਕਮਾਈ ਇਦਾਂ ਹੀ ਖਰਾਬ ਕਰਨਗੇ।
ਮੈਡਮ, ਅੱਜ ਤੁਸੀਂ ਕੰਧ ਟੱਪ ਕੇ ਆਏ ਹੋ, ਕਿੱਦਾਂ ਇੰਨੀ ਸ਼ਕਤੀ ਆਈ ਤੁਹਾਡੇ ਦੇ ਵਿੱਚ?
महिला शक्ति हमेशा ही फूल नहीं चिंगारी है, ये भारत की नारी है।
ਭਾਰਤੀ ਜਨਤਾ ਪਾਰਟੀ।
ਕੋਈ ਮੰਗ ਕਰਦੇ ਹੋ?
ਬਿਲਕੁਲ, ਜਿਹੜੀ
ਤਾਲਾ ਤੋੜ, ਜਿਹਨੇ ਗੇਟ ਤੋੜਿਆ, ਉੱਤੇ ਕਾਰਵਾਈ ਹੋਵੇ।
ਦੇਖੋ ਭਾਜੀ, ਤੁਹਾਨੂੰ ਵੀ ਦੇਖਿਆ ਤਾਲਾ ਤੋੜਨ ਦੇ ਵਿੱਚ ਉਹ ਗਲਤੀ ਨਾਲ ਜਿਹੜਾ ਹੋਇਆ, ਆਪਾਂ ਬਿਲਕੁਲ ਉਹ ਜਿਹੜਾ ਗੇਟ ਆ ਉਦਾਂ ਹੀ ਤੁਹਾਨੂੰ ਮਿਲ ਜੂਗਾ ਸ਼ਾਮ ਬਿਲਕੁਲ, BJP ਭੰਡੀ ਪ੍ਰਚਾਰ ਜਿਹੜਾ ਕਰਦੀ, ਤੁਹਾਨੂੰ ਮੈਂ ਬਾਰ-ਬਾਰ ਕਿਹਾ, ਕੋਈ ਉਹਨਾਂ ਕੋਲ ਐਲੀਗੇਸ਼ਨ, ਕੋਈ ਮੁੱਦਾ।
BJP ਤੇ ਕਾਰਵਾਈ ਦੀ ਮੰਗ ਕਰਦੇ ਹੋ?
ਯੋਗੇਸ਼ ਜੀ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ
ਮੈਂ ਕਿਹਾ ਜੀ ਸੁਣੋ, ਜਿਹੜਾ ਤੁਹਾਨੂੰ ਵੀ ਪਤਾ ਹੈ, ਤਾਲਾ ਤੋੜਨ ਦੇ ਵਿੱਚ ਗਲਤੀ ਨਾਲ ਉਹ ਜਿਹੜੀ ਚੀਜ਼ ਹੋਈ, ਜਿਹੜਾ ਗੇਟ ਹੋਇਆ, ਉਹਦਾ ਅਸੀਂ ਆਪਾਂ
ਮੰਨੀ ਜਾਂਦੀ ਹੈ। Congress ਵਰਕਰ ਹੈ, ਤੁਸੀਂ ਕਹਿ ਰਹੇ ਹੋ ਗਲਤੀ ਹੈ। ਆਮ ਆਦਮੀ ਹੋਵੇ ਤੇ ਗਲਤੀ ਇਦਾਂ ਤੁਸੀਂ ਅਪੀਲ ਕਰਦੇ ਹੋ ਕਿ ਗਲਤੀ ਨਾਲ ਹੋ ਗਿਆ?
ਮੈਂ ਅਪੀਲ ਨਹੀਂ, ਤੁਸੀਂ ਦੇਖਿਆ ਤੁਹਾਡੇ ਸਾਹਮਣੇ ਹੋਇਆ ਜੋ ਹੋਇਆ, ਸਿਰਫ ਤਾਲਾ। ਚਲੋ ਮੇਰੀ ਹੈ
ਗੇਟ ਤੋੜਨ ਲਈ ਬੰਦੇ ਤਿਆਰੀ ਨਹੀਂ ਸੀ ਤੁਹਾਡੀ ਤਾਲਾ ਤੋੜਨ ਦੀ।
ਤੁਸੀਂ ਦੇਖਿਆ ਭਾਜੀ ਬਿਲਕੁਲ ਤੁਹਾਡੇ ਸਾਹਮਣੇ ਜੋ ਹੋਇਆ, ਮੈਂ ਬਾਰ-ਬਾਰ ਇੱਕ ਗੱਲ ਕਹਿਣਾ, ਭਾਜੀ, ਤਾਲਾ ਤੋੜਨ ਦੇ ਵਿੱਚ ਜਿਹੜਾ ਗਲਤੀ ਨਾਲ ਹੋਇਆ, ਸ਼ਾਮ ਨੂੰ ਗੇਟ ਐਦਾਂ ਹੀ ਲੱਗਿਆ ਹੋਊਗਾ।
ਤਾਲਾ ਤਾਂ ਤੋੜਿਆ ਹੀ ਨਹੀਂ।
ਸ਼ਾਮ ਨੂੰ ਜਿਹੜਾ ਗੇਟ ਹੈ ਐਦਾਂ ਹੀ ਲੱਗਿਆ ਜਾਊਗਾ।
ਪਰਚਾ ਦਰਜ ਹੋਣਾ ਚਾਹੀਦਾ, ਕੀ ਖਿਆਲ ਹੈ?
ਹਾਂਜੀ, ਮੈਂ ਕਿਹਾ ਜੀ, ਜਿਹੜਾ ਤੁਸੀਂ ਦੇਖਿਆ ਤੁਹਾਡੇ ਸਾਹਮਣੇ ਕਿ ਤਾਲਾ ਤੋੜਨ ਦੇ ਚੱਕਰ ਦੇ ਵਿੱਚ ਸਾਡੇ ਯੁਵਾਵਾਂ ਦੇ ਵਿੱਚ ਜਿਹੜਾ ਜੋਸ਼ ਸੀਗਾ, ਉਹਦੇ ਨਾਲ ਇਹ ਹੋਇਆ।
ਸਰਕਾਰੀ ਪ੍ਰਾਪਰਟੀ।
ਸੋ ਆਪਾਂ ਇਹ ਜਿਹੜਾ ਗੇਟ ਹੈ ਉਹ ਬਰਾਬਰ।
ਕੀ ਪੁਲਿਸ ਨੂੰ ਜਾਂਚ ਕਰਕੇ ਕਾਰਵਾਈ ਦੀ ਮੰਗ
ਸਰਕਾਰੀ ਪ੍ਰਾਪਰਟੀ ਨੂੰ ਆਪਾਂ ਖਰਾਬ ਕਰ ਦਈਏ, ਬਾਅਦ ਚ ਠੀਕ ਕਰ ਦਈਏ?
ਦੇਖੋ ਤੁਹਾਡੇ ਸਾਹਮਣੇ, ਇੱਕ ਮਿੰਟ, ਹੁਣ BJP ਸਰ, BJP ਵਾਲੇ ਆ ਕੇ ਗਏ, BJP ਵਾਲੇ ਆ ਕੇ ਗਏ, ਉਹਨਾਂ ਨੇ ਤਾਲਾ ਲਾਇਆ, ਉਹਨਾਂ ਨੇ ਕੁਝ ਜੋ ਕੀਤਾ ਹੈਗਾ, ਤੁਸੀਂ ਉਹਨਾਂ ਤੋਂ ਪੁੱਛਿਆ? ਹਾਂਜੀ, ਤੁਸੀਂ ਉਹਨਾਂ ਤੋਂ ਪੁੱਛਿਆ? ਉਹਨਾਂ ਨੂੰ ਆਪਾਂ ਹਾਈਪ ਦੇ ਰਹੇ ਹਾਂ।
ਤੁਸੀਂ ਆਪਣਾ ਦੱਸੋ, ਉਹਨਾਂ ਦਾ ਅਸੀਂ ਕੀ ਪੁੱਛਣਾ ਸੀ ਉਹ ਅਸੀਂ ਪੁੱਛ ਲਿਆ, ਸਾਨੂੰ ਪਤਾ ਸੀ ਕੀ ਪੁੱਛਣਾ ਸੀ।
ਕੀ ਇਹਦੇ 'ਚ ਜਾਂਚ ਦੀ ਮੰਗ ਕਰਕੇ
ਤੁਸੀਂ ਇਹ ਦੱਸੋ ਵੀ ਜੇ ਪਰਚਾ ਦਰਜ ਹੋਣਾ ਚਾਹੀਦਾ ਜਾਂ ਨਹੀਂ?
ਮੈਂ ਜਿਹੜੀ ਬਾਰ-ਬਾਰ ਤੁਹਾਨੂੰ ਇੱਕ ਗੱਲ ਕਹਿਣਾ, ਕਿਸੇ ਦੀ ਮਨਸ਼ਾ ਨਹੀਂ ਸੀਗੀ ਕਿ ਗੇਟ ਤੋੜਨ ਦੀ। ਗੇਟ, ਮੈਂ ਕਿਹਾ ਜੀ, ਮਨਸ਼ਾ ਨਹੀਂ ਸੀ ਕਿਸੇ ਦੀ, ਕਿਸੇ ਦੀ ਮਨਸ਼ਾ ਨਹੀਂ ਸੀਗੀ ਗੇਟ ਤੋੜਨ ਦੀ। ਜਿਹੜਾ ਨੁਕਸਾਨ ਹੋਇਆ ਉਹ ਲੁਧਿਆਣਾ ਯੂਥ Congress ਲਗਾ ਕੇ ਦੇਗੀ।
ਨਹੀਂ, ਤੁਸੀਂ ਆਵਾਜ਼ਾਂ ਮਾਰੀਆਂ, ਇਹਦਾ ਮਤਲਬ ਕ੍ਰਾਈਮ ਕਰਨ ਤੋਂ ਬਾਅਦ ਬੰਦਾ ਕਹਿੰਦਾ
ਵਰਕਰਾਂ ਦਾ ਜੋਸ਼, BJP ਜਿਹੜੀ BJP
ਸਰ, ਕ੍ਰਾਈਮ ਕਰਨ ਤੋਂ ਬਾਅਦ
Congress ਕਹਿ ਰਹੀ ਹੈ ਕਿ ਯੂਥ Congress ਦੇ ਵਰਕਰਾਂ ਦਾ ਦੋਸ਼, ਇਹ ਜੋਸ਼ ਸੀਗਾ, ਇਹ ਜੋਸ਼ ਜਦੋਂ BJP ਵਾਲੇ ਤਾਲੇ ਲਗਾ ਰਹੇ ਸੀ, ਤੁਸੀਂ ਦੂਸਰੇ ਪਾਸੇ ਖੜੇ ਸੀ, ਕਿਉਂ ਨਹੀਂ ਆਏ ਉਦੋਂ?
ਜਦੋਂ ਆ ਰਹੇ ਤੁਹਾਡੇ ਸਾਹਮਣੇ ਮੁਲਾਜ਼ਮ ਖੜੇ ਸੀ ਉੱਥੇ। ਆਪਾਂ ਜਦੋਂ ਉਹਨਾਂ ਨਾਲ ਜ਼ੋਰ ਜ਼ਬਰ, ਜਦੋਂ ਜ਼ੋਰ ਜ਼ਬਰ ਉਹ ਜਦੋਂ ਚਲੇ ਗਏ, ਜਦੋਂ BJP ਵਾਲੇ ਚਲੇ ਗਏ, ਉਦੋਂ ਪੁਲਿਸ ਨੇ ਆਪ ਹੀ ਰਿਲੀਜ਼ ਕੀਤੇ ਆ, ਕੋਈ ਐ ਨਹੀਂ ਆਇਆ।
ਜਿੱਥੇ ਜਿੱਥੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ, ਕੀ ਯੂਥ Congress ਉੱਥੇ ਸਹੀ ਕਰਵਾਊਗੀ ਪੰਜਾਬ ਦੇ ਵਿੱਚ?
ਭਾਜੀ, ਜਿਹੜਾ ਸਾਡੇ ਕਿਸੇ ਇਨਸਾਨ ਬੰਦੇ ਤੋਂ ਹੋ ਗਿਆ, ਉਹ ਆਪਾਂ ਬਿਲਕੁਲ ਕਰਾਵਾਂਗੇ। ਅੱਜ ਜਿਹੜਾ ਹੋਇਆ
ਨੁਕਸਾਨ ਤੁਹਾਡੇ ਤੋਂ ਹੋਇਆ।
ਭਾਜੀ, ਨੁਕਸਾਨ ਹੋਇਆ ਤੁਸੀਂ ਮੰਨਦੇ ਹੋ, ਪਰ ਐਦਾਂ ਥੋੜੀ ਹੈ ਕਿ ਤੁਸੀਂ ਕਹਿ ਦੋ ਗਲਤੀ ਹੋ ਗਈ ਤੇ ਸਜ਼ਾ ਨਹੀਂ ਹੋਗੀ। ਸਜ਼ਾ ਦਾ ਪ੍ਰਾਵਧਾਨ ਤਾਂ ਹੈ ਹੀ ਹੈ।
ਹਾਂਜੀ।
ਜੋ ਬਣਦੀ ਕਾਨੂੰਨ ਕਾਰਵਾਈ ਸਾਰ ਕੀਤੀ ਜਾਏਗੀ, ਕਾਨੂੰਨ ਸਾਰੇ ਦੇਖਦੇ
ਕਾਨੂੰਨੀ ਕਾਰਵਾਈ
ਤੋੜ ਦਿੱਤਾ ਸਰ ਇਸ ਚੱਕਰ 'ਚ।
ਦੋਨਾਂ ਪਾਸੇ ਦੇਖਿਆ ਜਾਏਗਾ, ਜੋ ਜੋ ਬਣਦਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਜਿਵੇਂ ਕਿ ਪੁਲਿਸ ਦੀ ਹਾਜ਼ਰੀ ਦੇ ਵਿੱਚ
ਮੁੱਕੇ ਸਾਰੀ ਪੁਲਿਸ ਨੂੰ ਮਾਰੇ ਗਏ, ਸਾਡੇ ਸਾਹਮਣੇ ਮਾਰੇ ਗਏ, ਸਾਡੀ ਰਿਕਾਰਡਿੰਗ ਇਹ ਕੋਈ ਨਹੀਂ ਨਹੀਂ ਅੱਧਾ ਥੋੜੀ ਹੁੰਦਾ।
ਜਿਹੜਾ ਹੈ ਜੇ ਹੁੰਦੇ ਤਾਂ ਲਾਈਨ
ਕੋਈ ਵਰਕਰ
ਮੈਂ ਦੱਸ ਤਾਂ ਰਿਹਾ, ਕਾਨੂੰਨ ਸਭ ਲਈ ਬਰਾਬਰ ਹੈ। ਜਿਹੜਾ ਕੋਈ ਕਾਨੂੰਨ ਤੋੜੇਗਾ, ਉਹਦੇ ਖਿਲਾਫ ਕਾਰਵਾਈ ਕੀਤੀ।
ਤੁਸੀਂ ਐਡੇ ਵੱਡੇ ਅਧਿਕਾਰੀ ਹੋ, ਤੁਹਾਨੂੰ ਪਤਾ ਤਾਂ ਹੋਵੇਗਾ ਕਿ ਜੇ ਇੱਕ ਦੋਸ਼ੀ ਹੈ ਤਾਂ ਕੀ ਕਾਰਵਾਈ ਬਣਦੀ ਹੈ।
ਉਹ ਅਸੀਂ ਦੇਖਦੇ ਹਾਂ ਕੀ ਕਾਰਵਾਈ ਬਣਦੀ ਹੈ, ਜੋ ਤੁਹਾਨੂੰ ਲੱਗਦਾ ਕੱਲ ਪਤਾ।
ਠੀਕ ਹੈ ਜੀ।
ਯੂਥ Congress ਦੇ ਨੇਤਾ ਚੈਰੀ ਆਹਲੂਵਾਲੀਆ। ਚੈਰੀ ਜੀ, ਤੁਹਾਡੇ ਵੱਲੋਂ ਗੇਟ ਨੂੰ ਜੋ ਲਾਇਆ ਗਿਆ, ਤਾਲਾ ਟੁੱਟਿਆ ਨਹੀਂ ਪਰ ਗੇਟ ਟੁੱਟ ਗਿਆ ਇੰਪਰੂਵਮੈਂਟ ਟਰੱਸਟ ਦਾ।
ਨਹੀਂ, ਤਾਲਾ ਵੀ ਤੋੜਿਆ ਜੀ, ਗੇਟ ਵੀ ਤੋੜਿਆ, ਪਰ ਅਸੀਂ ਸਾਡੇ ਜਜ਼ਬਾਤ ਸੀਗੇ ਕਿ ਅਸੀਂ ਜਿਹੜਾ BJP ਤਾਲਾ ਲਾ ਕੇ ਗਈ ਆ, ਇਮਾਨਦਾਰ ਬੰਦਾ ਜਿਹੜਾ ਕੰਮ ਕਰ ਰਿਹਾ ਵਾ, ਉਹਦੇ ਗੇਟ ਨੂੰ ਤਾਲਾ ਲਾਣਾ ਬਣਦਾ ਨਹੀਂ। ਮੈਨੂੰ ਇੱਕ ਗੱਲ ਦੱਸੋ ਜੀ, ਜੇ ਈ ਆਕਸ਼ਨ ਗਲਤ ਹੁੰਦੀ ਤੇ ਆਨਲਾਈਨ ਕਿਵੇਂ ਚੜ੍ਹਦੀ? ਡੀਸੀ ਰੱਦ ਨਾ ਕਰਦਾ? ਚੇਅਰਮੈਨ ਦੇ ਉੱਤੇ ਹੀ ਆ ਡੀਸੀ ਜੀ।
ਪਰ ਡੀਸੀ ਸਾਹਿਬ ਨੇ ਕਿਹਾ ਕਿ ਮੈਨੂੰ ਤਾਂ ਇਹਦੇ ਬਾਰੇ ਕੋਈ ਨੌਲੇਜ ਹੀ ਨਹੀਂ ਸੀ।
ਇਹ ਹੋ ਸਕਦਾ ਜੀ, ਜੇ ਡੀਸੀ ਤੋਂ ਬਿਨਾਂ ਪੁੱਛੇ ਕਿ ਈ ਆਕਸ਼ਨ ਹੋ ਸਕਦੀ ਆ? ਤੁਸੀਂ ਆਪ ਮੀਡੀਆ ਕਰਮਚਾਰੀ ਹੋ, ਐਡਾ ਵੱਡਾ ਪ੍ਰਸ਼ਾਸਨ ਆ, ਐਡਾ ਵੱਡਾ ਪ੍ਰੋਟੋਕਾਲ ਆ ਹਰ ਚੀਜ਼ ਦੇ ਉੱਤੇ, ਡੀਸੀ ਦੇ ਬਗੈਰ ਡੀਸੀ ਰਿਟਰਨ ਚ ਦੇ ਦੇ ਕਿ ਈ ਆਕਸ਼ਨ ਗਲਤ ਆ, ਡੀਸੀ ਰਿਟਰਨ ਚ ਦੇ ਦੇ ਈ ਆਕਸ਼ਨ ਗਲਤ ਆ। BJP ਦੇ ਚਾਰ ਚੇਅਰਮੈਨ ਰਿਜ਼ਾਈਨ ਕਰਕੇ ਗਏ ਜੀ। ਅੱਜ ਤੱਕ ਸਾਢੇ 3 ਸਾਲ ਹੋ ਗਏ ਬਣੇ ਨੂੰ ਚੇਅਰਮੈਨ ਸਾਹਿਬ ਨੂੰ, ਡਿਵੈਲਪਮੈਂਟ ਕਿਸ ਲੈਵਲ ਤੇ ਪਹੁੰਚ ਗਈ? ਤੁਸੀਂ ਹਲਕਾ ਨਾਰਥ ਦੇਖ ਲਓ।
ਪਰ ਵਿੱਕੀ ਜਿਪਸੀ ਜਿਹੜੇ ਟਰਸਟੀ ਨੇ, ਉਹ ਕਹਿੰਦੇ ਨੇ ਕਿ ਮੈਂ 125 ਕਰੋੜ ਦਾ ਗਾਹਕ ਲਿਆ ਰਿਹਾ, ਪਰ ਉਹਨੂੰ ਕਿਉਂ ਨਹੀਂ ਐਕਸੈਪਟ ਕੀਤਾ ਜਾ ਰਿਹਾ?
ਈ ਆਕਸ਼ਨ ਚ ਲੈ ਲੈ।
ਉਹ ਕਹਿੰਦੇ ਇਹ ਵਾਲੀ ਆਕਸ਼ਨ ਹੈ, ਕੈਂਸਲ ਕਰੋ, ਨਵੀਂ ਕਰਾਓ।
ਇਦਾਂ ਨਹੀਂ ਹੁੰਦਾ। ਜਦੋਂ ਉਦੋਂ 125 ਕਰੋੜ ਦਾ ਗਾਹਕ ਕਿੱਥੇ ਸੀਗਾ ਜਦੋਂ ਈ ਆਕਸ਼ਨ ਹੋ ਰਹੀ ਸੀਗੀ? ਜਦੋਂ ਈ ਆਕਸ਼ਨ ਹੋ ਰਹੀ, ਉਦੋਂ 125 ਕਰੋੜ ਦਾ ਗਾਹਕ ਕਿੱਥੇ ਸੀਗਾ? ਵਿੱਕੀ ਜਿਪਸੀ ਜੀ ਨੂੰ ਇੱਕ ਗੱਲ ਪੁੱਛਿਆ ਜਾਵੇ। ਭਾਜੀ, ਮੇਰੀ ਗੱਲ ਸਮਝੋ, ਉਦੋਂ ਈ ਆਕਸ਼ਨ ਦਾ ਮਤਲਬ ਕੀ ਆ? ਮਨਪਸੰਦ ਦੀ ਬੋਲੀ ਦਿਓ, ਮਨਪਸੰਦ ਦੀ ਬੋਲੀ ਦੇ ਕੇ ਵੱਧ ਤੋਂ ਵੱਧ ਮੁੱਲ ਦੇ ਉੱਤੇ ਤੁਸੀਂ ਪਲਾਟ ਚੱਕੋ। ਇਹਦੇ 'ਚ ਗਲਤ ਕੀ ਆ? ਜਿਹੜੀ ਚੀਜ਼ ਓਪਨ ਕਿਤਾਬ ਵਾਂਗੂ ਸਾਰੇ ਸ਼ਹਿਰ 'ਚ ਓਪਨ ਹੋਈ ਹੈ ਈ ਆਕਸ਼ਨ। ਅੱਜ ਇੱਕ ਪਲਾਟ ਦਾ ਮੁੱਲ 50 ਲੱਖ ਰੁਪਈਆ ਵਾ, ਮੇਰੀ ਮਰਜ਼ੀ ਮੈਂ 80 ਲੱਖ 'ਚ ਖਰੀਦਾਂ, ਮੇਰੀ ਮਰਜ਼ੀ ਮੈਂ 1.25 ਕਰੋੜ 'ਚ ਖਰੀਦਾਂ। ਉਦੋਂ 125 ਕਰੋੜ ਲਗਾ ਕਿੱਥੇ ਗਿਆ? ਆਕਸ਼ਨ ਹੋਣ ਤੋਂ ਬਾਅਦ 125 ਕਰੋੜ ਦਾ ਵਿਵਾਦ ਖੜਾ ਕਰਨ ਵਾਲੀ ਗੱਲ ਸੀਗੀ ਨਾ। ਜਦੋਂ ਮੌਕੇ ਤੇ ਈ ਆਕਸ਼ਨ ਹੋ ਰਹੀ ਸੀ, ਉਦੋਂ ਕਿੱਥੇ ਸੀ ਵਿੱਕੀ ਜਿਪਸੀ ਨੂੰ ਮੇਰਾ ਇਹ ਸਵਾਲ ਆ, ਤੁਸੀਂ ਇਹ ਇੰਟਰਵਿਊ ਉਹਨਾਂ ਤੱਕ ਲੈ ਕੇ ਵੀ ਜਾਈਓ, ਪੁੱਛਿਓ ਕਿ ਤੁਹਾਡੇ ਜਦੋਂ ਈ ਆਕਸ਼ਨ ਹੋ ਰਹੀ, ਉਦੋਂ 125 ਕਰੋੜ ਲਗਾ ਕਿੱਥੇ ਸੀ? ਈ ਆਕਸ਼ਨ ਦਾ ਅਰਥ ਕੀ ਹੈ, ਇਹਨੂੰ ਇਹ ਸਮਝਾ ਦਿੱਤਾ ਜਾਵੇ। ਦੱਸੋ ਜੀ, ਹੋਰ ਭਾਜੀ ਪੁੱਛੋ ਕੁਛ।
ਪਰ ਈ ਆਕਸ਼ਨ ਕੈਂਸਲ ਕਰਕੇ 125 ਕਰੋੜ ਵਾਲੇ ਗਾਹਕ
ਇਹ ਨਹੀਂ ਹੁੰਦਾ ਜੀ। ਜਦੋਂ ਈ ਆਕਸ਼ਨ ਪਾਰਦਰਸ਼ੀ ਦੇ ਵਿੱਚ ਸੁਣੋ, ਇੱਕ ਗੱਲ ਸਮਝੋ, ਇੱਕ ਗੱਲ ਸਮਝੋ, ਮੈਂ ਪਲਾਟ ਲਿੱਤਾ, ਮੇਰੇ ਮੀਦਾ ਤੇ ਪਾਣੀ ਦਾ ਫਿਰ ਗਿਆ ਨਾ।
ਆ ਹੀ ਰਿਹਾ 125 ਕਰੋੜ।
ਮੈਂ ਇੱਕ ਸਿਟੀ ਜਾਣਾ ਹਿੰਦੁਸਤਾਨ ਦਾ, ਮੈਂ ਇੱਕ ਪਲਾਟ ਲਿੱਤਾ ਵਾ, ਮੇਰੇ ਪਲਾਟ ਦਾ ਮੈਂ ਮੁੱਲ ਪਾ ਕੇ ਲਿੱਤਾ ਵਾ, ਮੈਂ ਆਪਣੇ ਮਿੱਦਾ ਤੇ ਪਾਣੀ ਕਿਉਂ ਫੇਰਾਂ ਜੀ? ਉਦੋਂ ਈ ਆਕਸ਼ਨ ਦਾ ਗਾਹਕ ਕਿੱਥੇ ਹੈ 125 ਕਰੋੜ ਦਾ? ਜਦੋਂ ਹੁਣ ਰੋਲਾ ਪਾਉਣ ਨੂੰ ਮੈਂ ਕਹਦਾ ਮੈਂ 150 ਕਰੋੜ ਰੁਪਏ ਲਾਉਣ ਨੂੰ ਤਿਆਰ ਹਾਂ, ਕਿੱਥੋਂ ਲਾਣਾ? ਜਦੋਂ ਲਾਉਣ ਦਾ ਟਾਈਮ ਸੀ ਉਦੋਂ ਮੈਂ ਕਿੱਥੇ ਸੀ? ਸਪਸ਼ਟ ਗੱਲ ਆ, ਇਹ ਜਿਹੜਾ ਰੋਲਾ ਵਾ, BJP ਜਿਹੜੀ ਮੂੰਹ ਤੇ ਖਾਂਦੀ ਹੈ ਹਰ ਜਗ੍ਹਾ ਦੇ ਉੱਤੇ, BJP ਨੂੰ ਗਲਤ ਗੱਲ ਆ। BJP ਨੂੰ ਕੋਈ ਮੁੱਦਾ ਨਹੀਂ ਹੈਗਾ। ਇੱਕ ਵੀ ਵਿਕਾਸ ਦਾ ਮੁੱਦਾ ਦਿਖਾ ਦਿਓ। GST, ਨੋਟਬੰਦੀ, ਅਨਇੰਪਲੋਇਮੈਂਟ, ਵਿਦਆਊਟ ਸੋਚੇ ਸਮਝੇ ਜਿਹੜਾ ਲੋਕਡਾਊਨ ਲਾਇਆ ਸੀਗਾ 2020 ਵਿੱਚ, ਉਦੋਂ 7000 ਪ੍ਰਵਾਸੀ ਤਾਂ ਲੁਧਿਆਣੇ ਸ਼ਹਿਰ ਚੋਂ ਗਏ ਸੀਗੇ ਪੈਦਲ, ਟ੍ਰੇਨਾਂ ਤੇ ਧੱਕੇ ਖਾਂਦੇ ਹੋਏ, ਜਿਹਦੇ ਟ੍ਰੇਨੀ ਦੀ ਬੋਗੀ ਦੇ ਵਿੱਚ 200 ਜਾਣਾ ਵੈਸੇ 'ਚ 300-300 400-400 ਬੰਦਾ ਬੈਠਾ। ਉਹ ਤੋਂ BJP ਉਦੋਂ ਕਿੱਥੇ ਗਈ? ਉਹਦੇ ਦੇ ਖਿਲਾਫ ਧਰਨਾ ਲਾਣ।
ਪਰ ਹੁਣ ਆਹ ਜਿਹੜਾ ਗੇਟ ਟੁੱਟਿਆ, ਇਹ ਯੂਥ Congress ਬਣਵਾਊਗੀ?
ਯੂਥ Congress ਬਣਵਾਊਗੀ, ਅਸੀਂ ਜ਼ਿੰਮੇਵਾਰ ਆ। ਪਰ ਸਾਡੇ ਜਿਹੜੇ ਜਜ਼ਬਾਤ ਸੀਗੇ, ਜਿਹੜਾ BJP ਤਾਲਾ ਲਾ ਗਈ ਆ ਇਮਾਨਦਾਰ ਬੰਦੇ ਦੇ ਉੱਤੇ, ਸਾਡੇ ਉਹਦੇ ਵਾਸਤੇ ਜਜ਼ਬਾਤ ਸੀਗੇ। ਅਸੀਂ ਉਸ ਇਮਾਨਦਾਰ ਬੰਦੇ ਉੱਤੇ ਕੋਈ ਦਾਗ ਨਹੀਂ ਲੱਗਣ ਦਾਂਗੇ। ਯੂਥ Congress ਹਮੇਸ਼ਾ ਫਰੰਟ ਤੇ ਹੋ ਕੇ ਲੜਾਈ ਲੜੀ ਆ ਕਿਸੇ ਵੀ ਪਾਸੇ, ਕਿਸਾਨ ਵਾਲੇ ਪਾਸੇ। ਸਾਡੇ ਵਰਿੰਦਰ ਢਿੱਲੋਂ ਜੀ ਨੇ ਕਿਸਾਨੀ ਮੋਰਚੇ ਵਾਸਤੇ ਗੇਟਵੇ ਆਫ ਇੰਡੀਆ ਦੇ ਬਾਹਰ ਟਰੈਕਟਰ ਫੂਕਿਆ ਸੀਗਾ। ਅੱਜ ਤੱਕ ਹਿੰਦੁਸਤਾਨ 'ਚ ਇਹ ਗੱਲ ਹੋਈ ਨਹੀਂ। ਜਿਹੜਾ ਟਰੈਕਟਰ ਦੀ ਤਸਵੀਰ ਆ, ਉਹ ਆਪਣੇ ਆਪ 'ਚ ਬਹੁਤ ਕੁਝ ਬਿਆਨ ਕਰਦੀ ਆ। ਅਸੀਂ ਇਸ ਮੁਹਿੰਮ ਤੱਕ ਜਾਵਾਂਗੇ, ਅਸੀਂ BJP ਦਾ ਹਰ ਜਗ੍ਹਾ ਵਿਰੋਧ ਕਰਾਂਗੇ। ਦੁਬਾਰਾ ਤੋਂ BJP ਇੱਥੇ ਆਊਗੀ, ਸਾਨੂੰ ਸੁਨੇਹਾ ਲੱਗੂਗਾ। ਯੂਥ Congress, ਪੂਰੀ ਸਮੁੱਚੀ ਯੂਥ Congress ਫਰੰਟ ਤੇ ਹੋ ਗਈ। ਇਸ ਵਾਰ ਸਾਨੂੰ ਪੁਲਿਸ ਨੇ ਉੱਤੇ ਰੋਕ ਲਿੱਤਾ ਸੀਗਾ। ਅਗਲੀ ਵਾਰੀ ਗੇਟ ਦੇ ਮੂਹਰੇ ਖੜ੍ਹ ਕੇ BJP ਦਾ ਵਿਰੋਧ ਕਰਾਂਗੇ, BJP ਨੂੰ ਫੇਸ ਕਰਾਂਗੇ। ਪਹਿਲਾਂ ਵੀ BJP ਨੂੰ ਅਸੀਂ ਫੇਸ ਕੀਤਾ ਸੀਗਾ 2 ਅਕਤੂਬਰ 2020 ਘੰਟਾ ਘਰ ਦੇ ਵਿੱਚ, ਜਦੋਂ ਅਸੀਂ ਗਾਂਧੀ ਜਯੰਤੀ ਮਨਾ ਰਹੀ, ਸਾਡੇ ਧਰਨੇ ਸਾਡੇ Congress ਦਫ਼ਤਰ ਦੇ ਬਾਹਰ ਉਹ ਧਰਨਾ ਲਾਉਣ ਨੂੰ ਆਏ ਸੀਗੇ। ਅਸੀਂ ਉਦੋਂ ਵੀ ਉਹਨਾਂ ਨਾਲ ਧੱਕਾ ਮੁੱਕੀ ਹੋਈ ਸੀ, ਅਸੀਂ ਉਦੋਂ ਵੀ ਉਹਨਾਂ ਨਾਲ ਫੇਸ ਕੀਤਾ ਸੀ, ਉਦੋਂ ਉਹ ਭੱਜ ਗਏ ਸੀ। ਇਸ ਵਾਰ ਵੀ ਨਹੀਂ, ਅਗਲੀ ਵਾਰੀ ਕਦੀ ਵੀ ਇਹ ਕਿਤੇ ਧਰਨਾ ਲਾਉਣ ਨੂੰ ਜਾਊਗੀ, ਵੈਸਟ ਹਲਕੇ ਦੇ ਵਿੱਚ ਕੋਈ ਧਰਨਾ ਲਾਉਣ ਆਊਗਾ, ਸੀਨੀਅਰ ਲੀਡਰ ਦਾ ਕੋਈ ਵੀ ਲੀਡਰ ਹੋਊਗਾ, ਯੂਥ Congress, ਸਮੁੱਚੀ youth Congress, youth Congress West team Ashu ਦਾ ਸੰਘਰਸ਼ ਕਰੂਗੀ, ਉਹਨਾਂ ਦਾ ਵਿਰੋਧ ਕਰੂਗੀ, ਕਿਸਾਨੀ ਮੋਰਚੇ ਦੇ ਬੈਨਰ ਥੱਲੇ ਕਰੂਗੀ। ਧੰਨਵਾਦ।
ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ BJP ਪ੍ਰੋਟੈਸਟ ਕਰਦੀ ਪਈ ਹੈ। ਜਿਹੜਾ 350 ਕਰੋੜ ਦੀ ਪ੍ਰਾਪਰਟੀ ਆ, ਉਹਨੂੰ 96 ਕਰੋੜ ਦੇ ਵਿੱਚ ਵੇਚਣ ਦਾ ਜਿਹੜਾ ਘੁਟਾਲਾ ਸਾਹਮਣੇ ਆ ਰਿਹਾ ਹੈ। ਰਮਨ ਬਾਲਾ ਸੁਬਰਮਨਿਅਮ ਵੱਲੋਂ ਕਿਹਾ ਜਾ ਰਿਹਾ ਕਿ ਘੁਟਾਲਾ ਕੀਤਾ ਗਿਆ। ਉਹਨਾਂ ਨੇ ਆਪਣੇ ਨੇੜਲੇ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਤੇ ਦੋਸ਼ ਲੱਗ ਰਹੇ ਨੇ। ਸਿੱਧਾ ਸਿੱਧਾ ਜਿਹੜੇ Ludhiana ਤੋਂ ਸੰਬੰਧਿਤ ਨੇ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਤੇ ਦੋਸ਼ ਲੱਗ ਰਹੇ ਨੇ ਕਿ ਉਹਨਾਂ ਦੇ ਕਿਸੇ ਨਜ਼ਦੀਕੀ ਨੂੰ ਇਹ ਪ੍ਰਾਪਰਟੀ ਦਿੱਤੀ ਗਈ ਹੈ, ਜਦ ਕਿ ਜਿਹੜੇ ਵਿੱਕੀ ਜਿਪਸੀ ਹੈ, ਜੋ ਕਿ ਅੰਦਰ ਟਰਸਟੀ ਨਹੀਂ ਹੈ, ਟਰਸਟੀ ਹੈ ਨਾਲ ਦੇ ਨਾਲ, ਉਹਨਾਂ ਨੇ ਵੱਲੋਂ ਵੀ ਆਫਰ ਕੀਤੀ ਗਈ ਸੀ ਕਿ 125 ਕਰੋੜ 'ਚ ਇਹ ਪ੍ਰਾਪਰਟੀ ਮੈਨੂੰ ਦੇ ਦਿੱਤੀ ਜਾਵੇ, ਮੈਂ ਗ੍ਰਾਹਕ ਲਿਆਉਣਾ ਵਾਂ, ਤੇ ਬਾਲਾ ਸੁਬਰਮਨਿਅਮ ਵੱਲੋਂ ਇਹ 'ਤੇ ਸਾਫ਼ ਇਨਕਾਰ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ Ludhiana ਯੂਥ Congress ਅੱਗੇ ਆਂਦੀ ਹੈ, ਪਰਲੇ ਪਾਸੇ ਉਹਨਾਂ ਨੂੰ ਖੜਾਇਆ ਜਾਂਦਾ ਪੁਲਿਸ ਦੀ ਘੇਰਾਬੰਦੀ 'ਚ, ਪਰ ਜਿੱਦਾਂ ਹੀ BJP ਜਾਂਦੀ ਉਹਨਾਂ 'ਚ ਜੋਸ਼ ਆ ਜਾਂਦਾ ਹੈ। ਉਹ ਜੋਸ਼ ਆ ਕੇ ਤੁਸੀਂ ਵੀ ਦੇਖਿਆ ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜਾ ਤਾਲਾ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਨੇ ਗੇਟ ਹੀ ਪੱਟਤਾ ਇੰਪਰੂਵਮੈਂਟ ਟਰੱਸਟ ਦੇ ਮੇਨ ਗੇਟ ਦਾ।
ਕੀ ਇਹ ਸਹੀ ਸੀਗਾ ਕਿ ਸਰਕਾਰੀ ਪ੍ਰਾਪਰਟੀ ਨੂੰ ਇੱਕ ਨੁਕਸਾਨ ਪਹੁੰਚਾਉਣਾ, ਜਦ ਕਿ ਇੱਕ ਆਮ ਪਬਲਿਕ ਮਾੜਾ ਜਿਹਾ ਵੀ ਕੋਈ ਬੈਂਚ ਤੱਕ ਟੁੱਟ ਜਾਂਦਾ ਤੇ ਪੁਲਿਸ ਉਸੇ ਵੇਲੇ ਉਹਦੇ ਉੱਤੇ ਕੋਈ ਨਾ ਕੋਈ ਕਾਰਵਾਈ ਕਰ ਦਿੰਦੀ ਆ? ਇਹ ਤਾਂ ਹੁਣ ਦੇਖਣ ਵਾਲਾ ਸਮਾਂ ਹੀ ਹੋਗਾ ਯੂਥ Congress ਉੱਤੇ ਕੀ ਕਾਰਵਾਈ ਹੁੰਦੀ ਹੈ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ Abhishek Jalota, SMZ news, Ludhiana.
ਹਾਏ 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 ਹਾਏ, ਕਰੋ ਸਿਆਪਾ, ਹਾਏ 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 ਹਾਏ, ਕਰੋ ਸਿਆਪਾ, ਹਾਏ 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 ਹਾਏ। BJP ਦੇ ਕੋਲ ਕੋਈ ਮੁੱਦਾ ਨਹੀਂ। ਉਹ ਜਿੱਥੇ ਜਾਂਦੇ ਆ, ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਪਿੰਡਾਂ 'ਚ ਜਾਂਦੇ ਆ, ਉਹਨਾਂ ਨੂੰ ਜੁੱਤੀਆਂ ਦਾ ਸ਼ਿਕਾਰ ਹੋਣਾ ਪੈਂਦਾ। ਉਹਨਾਂ ਕੋਲ ਕੋਈ ਮੁੱਦਾ ਨਹੀਂ। ਮੁੱਦਾ ਬਣਾਉਣ ਦੇ ਖਾਤਰ ਉਹ ਹੈ ਜਿਹੜਾ ਭੰਡੀ ਪ੍ਰਚਾਰ ਕਰ ਰਹੇ ਆ, ਜਿਹੜਾ ਝੂਠੇ ਐਲੀਗੇਸ਼ਨ ਲਗਾ ਰਹੇ ਆ। ਸੋ BJP ਦੀ ਬਹੁਤ ਹੀ ਨਿੰਦਣਯੋਗ ਗੱਲ ਹੈ, ਸੋ ਅਸੀਂ ਉਹਦਾ ਵਿਰੋਧ ਕਰਦੇ ਹਾਂ।
BJP ਕਹਿ ਰਹੀ ਹੈ ਕਿ ਅਸੀਂ ਸੀਬੀਆਈ ਜਾਂਚ ਦੀ ਮੰਗ ਕਰਾਂਗੇ।
ਡੈਮੋਕ੍ਰੇਸੀ ਹੈ, ਉਹਨਾਂ ਦਾ ਹੱਕ ਬਣਦਾ। ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਤੁਸੀਂ ਈ ਆਕਸ਼ਨ ਵੀ ਦੇਖੀ, ਸਾਰਾ ਕੁਝ ਦੇਖਿਆ, ਉਹਦੇ ਵਿੱਚ ਜਿਹੜੇ ਪਾਰਦਰਸ਼ਤਾ ਦੇ ਨਾਲ ਜਿਹੜਾ ਕੰਮ ਹੋਇਆ, ਜਿੱਥੇ ਮਰਜ਼ੀ ਜਾ ਲੈਣ, ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਹੈ। ਤੁਹਾਨੂੰ ਪਹਿਲਾਂ ਦੱਸਿਆ, ਇਹਨਾਂ ਕੋਲ ਕੋਈ ਹੈ ਹੀ ਨਹੀਂ।
ਨੇ ਕਹਾ ਕਿ ਅਗਰ ਇਸ ਤੋਂ ਉੱਪਰ ਕੋਈ ਆਂਦੀ ਹੈ ਤੇ ਅਸੀਂ ਬਿਟ ਲਾਵਾਂਗੇ, ਤਿਆਰ ਆ। ਇਸ ਤੋਂ ਉੱਪਰ ਵੀ ਕਹਿ ਦਿੱਤਾ ਲੋਕਾਂ ਨੇ ਕਿ ਅਸੀਂ 125 ਕਰੋੜ ਰੁਪਏ ਦੇਣ ਨੂੰ ਤਿਆਰ ਹੈ, ਕਿਉਂ ਨਹੀਂ ਉਹਨੂੰ ਲਾ ਰਹੇ?
ਦੇਖੋ, ਲੋਕਾਂ ਦੇ ਲਈ ਜ਼ਮੀਨ ਹੈ। ਲੋਕ ਆਕਸ਼ਨ ਦੇ ਵਿੱਚ ਆਣਗੇ, ਉਹਦੀ ਬਿਟ ਲਗਾਣਗੇ ਔਰ ਖਰੀਦਣਗੇ। ਉਹਦੇ ਲਈ ਮੈਂ ਕਹੂੰਗਾ ਕਿ ਇਹ ਜ਼ਿਆਦਾ ਅੱਛੀ ਚੀਜ਼ ਹੈ, ਕਿਉਂਕਿ ਜੇ 100 ਰੁਪਏ ਦੀ ਚੀਜ਼
For latest updates, like and follow our Facebook page SMZ News and don't forget to subscribe our YouTube channel and press the bell icon.